जय भीम, जय भारत। बाबा साहब के सम्मान में बहुजन समाज मैदान में। जय भीम, जय भारत। बाबा साहब के सम्मान में बहुजन समाज मैदान में। जय भीम, जय भारत। बाबा साहब के सम्मान में बहुजन समाज मैदान में।
ਸਭ ਨੂੰ ਪਤਾ ਵੀ ਜਿਹੜਾ ਅੰਮ੍ਰਿਤਸਰ ਵਿੱਚ ਜਿਹੜਾ ਉਸ ਵਿਅਕਤੀ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ ਔਰ ਉਸ ਅਪਮਾਨ ਦੇ ਵਿਰੋਧ ਵਿੱਚ ਸਾਰੇ ਹੀ ਅੰਬੇਡਕਰ ਸੈਨਾ ਮੂਲ ਨਿਵਾਸੀ, ਸਾਰੀਆਂ ਭਗਵਾਨ ਵਾਲਮੀਕੀ ਸਭਾਵਾਂ, ਗੁਰੂ ਰਵਿਦਾਸ ਸਭਾਵਾਂ, ਸਾਰਿਆਂ ਨੇ ਮਿਲ ਕੇ ਜਿਹੜਾ ਜਲੰਧਰ ਵਿੱਚ, ਲੁਧਿਆਣੇ ਵਿੱਚ, ਫਲੋਰ ਵਿੱਚ, ਹੁਸ਼ਿਆਰਪੁਰ ਵਿੱਚ ਕੱਲ ਪੂਰਨ ਤੌਰ ਤੇ ਜਿਹੜਾ ਪੰਜਾਬ ਬੰਦ ਦੀ ਜਿਹੜੀ ਕਾਲ ਆ, ਉਸ ਨੂੰ ਅਸੀਂ ਫਗਵਾੜੇ ਵਿੱਚ ਵੀ ਫਗਵਾੜਾ ਬੰਦ ਦੀ ਕਾਲ ਦਿੰਦੇ ਆ, ਕਿਉਂਕਿ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਡੇ ਰਹਿਬਰ ਆ, ਉਹਨਾਂ ਦਾ ਅਪਮਾਨ ਅਸੀਂ ਕਿਸੇ ਵੀ ਹੱਦ ਤੇ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਸਾਡੇ ਦਿਲਾਂ ਵਿੱਚ ਰੋਸ਼ ਆ, ਉਹ ਉਸ ਰੋਸ ਵਜੋਂ ਅਸੀਂ ਕੱਲ ਫਗਵਾੜਾ ਬੰਦ ਦੀ ਕਾਲ ਦਿੰਦੇ ਆ। ਸ਼ਹਿਰ ਵਾਸੀਆਂ ਨੂੰ ਅਸੀਂ ਹੱਥ ਜੋੜ ਕੇ ਇਹ ਅਪੀਲ ਕਰਦੇ ਆ, ਅੰਬੇਡਕਰ ਸੈਨਾ ਵੱਲੋਂ ਔਰ ਸਮੂਹ ਭਗਵਾਨ ਵਾਲਮੀਕੀ ਸਭਾਵਾਂ ਵੱਲੋਂ, ਆਪਣੇ ਗੁਰੂ ਰਵਿਦਾਸ ਸਭਾਵਾਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ, ਉਸ ਦੇ ਰੋਸ ਵਜੋਂ ਅਸੀਂ ਬੰਦ ਦੀ ਕਾਲ ਦੇ ਰਹੇ ਹਾਂ। ਸ਼ਹਿਰ ਵਾਸੀ ਸਾਡਾ ਸਾਥ ਦੇਣ ਔਰ ਜਿੰਨੇ ਵੀ ਇੱਥੇ ਆਪਣੇ ਫੈਕਟਰੀਆਂ ਆ, ਜਿੰਨੀਆਂ ਵੀ, ਜਿਹੜੀ ਵੀ ਫੈਕਟਰੀ ਆ ਫਗਵਾੜੇ ਵਿੱਚ, ਉਹਨਾਂ ਵੱਲੋਂ ਵੀ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਬਈ ਇਹ ਫਗਵਾੜੇ ਨੂੰ ਟੋਟਲ ਸੰਪੂਰਨ ਤੌਰ ਤੇ ਬੰਦ ਕੀਤਾ ਜਾਵੇ। ਅਗਰ ਕੋਈ ਵੀ ਆਪਣੀ ਦੁਕਾਨ ਜਾਂ ਬਾਜ਼ਾਰ ਖੋਲਦਾ ਆ, ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜਾਂ ਉਹ ਦੁਕਾਨਦਾਰ ਆਪ ਹੋਊਗਾ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡਾ ਜਿਹੜਾ ਪ੍ਰੋਟੈਸਟ ਆ ਉਹ ਬਿਲਕੁਲ ਪੀਸਫੁਲੀ ਹੋਊਗਾ। ਅਸੀਂ ਬੜੇ ਸ਼ਾਂਤੀਪੂਰਵਕ ਢੰਗ ਨਾਲ ਫਗਵਾੜੇ ਅੰਬੇਡਕਰ ਪਾਰਕ ਵਿੱਚ ਇਕੱਠੇ ਹੋਵਾਂਗੇ। ਸਵੇਰੇ 10 ਵਜੇ ਸਾਰਿਆਂ ਨੇ ਫਗਵਾੜੇ ਅੰਬੇਡਕਰ ਪਾਰਕ ਪਹੁੰਚਣਾ ਔਰ ਕੱਲ੍ਹ ਨੂੰ ਪੂਰਨ ਤੌਰ ਤੇ ਫਗਵਾੜਾ ਬੰਦ ਆ। ਜੈ ਭੀਮ, ਜੈ ਭਾਰਤ।